ਇੱਕ ਜ਼ਰੂਰੀ ਬੇਨਤੀ ਹੈ ਜੀ ਮਟਰਾਂ ਵਾਲੇ ਕਿਸਾਨ ਵੀਰਾਂ ਲਈ, ਜਿਹੜੇ ਮਟਰ ਦੀ ਬਿਜਾਈ ਕਰ ਰਹੇ ਆ ਜਾਂ ਬੀਨਸ ਲਾ ਰਹੇ ਆ ਜਾਂ ਗੋਭੀ ਦੀ ਕਾਸ਼ਤ ਕਰ ਰਹੇ ਆ। ਅੱਜ ਹੈਗੀ ਹੈ ਜੀ 3/10/2025 ਤੇ 5 ਅਤੇ 6 ਤਰੀਕ ਨੂੰ ਮੌਸਮ ਖਰਾਬ ਹੋਣ ਦੀ ਵਾਰਨਿੰਗ ਹੈ। ਜੇ ਤੁਸੀਂ ਮਟਰਾਂ ਦੀ ਕਾਸ਼ਤ ਮੌਸਮ ਖਰਾਬ ਹੋਣ ਤੋਂ ਪਹਿਲਾਂ ਕਰਨਾ ਚਾਹੁੰਦੇ ਤਾਂ ਕੋਸ਼ਿਸ਼ ਕਰੋ ਜਿਹੜੀ ਤੁਹਾਡੀ ਪੋਰ ਹੈ, ਜਿਹਦੇ ਰਾਹੀਂ ਮਟਰਾਂ ਦਾ ਦਾਣਾ ਡਿੱਗਣਾ, ਉਹਨੂੰ ਅੱਧੀ ਇੰਚੀ ਡੂੰਘੀ ਕਰ ਦਿਓ। ਡੂੰਘੀ ਕਰਨ ਦਾ ਮਕਸਦ ਤਾਂ ਇੱਕ ਦਿਨ ਦੋ ਦਿਨ ਤੁਹਾਡੇ ਮਟਰ ਤਾਂ ਲੇਟ ਉੱਗਣਗੇ, ਬਟ ਜੇ ਮੀਂਹ ਜ਼ਿਆਦਾ ਪੈ ਗਿਆ ਤਾਂ ਤੁਹਾਡਾ ਬੀਜ ਜਿਹੜਾ ਉਹ ਨੰਗਾ ਨਾ ਹੋਊਗਾ, ਬੀਜ ਨੰਗਾ ਹੋਣ ਤੋਂ ਬਚ ਜਾਊਗਾ। ਨਹੀਂ ਤਾਂ ਜੇ ਮੀਂਹ ਉੱਪਰ ਜ਼ਿਆਦਾ ਪੈ ਜੇ ਤਾਂ ਬੀਜ ਸਾਰਾ ਨੰਗਾ ਹੋ ਜਾਂਦਾ ਤੇ ਦੁਬਾਰਾ ਬੀਜ ਢੱਕਣ ਲਈ ਮਿੱਟੀ ਸੁੱਕੀ ਨਹੀਂ ਲੱਭਦੀ, ਬਾਅਦ ਚ ਬਹੁਤ ਜ਼ਿਆਦਾ ਮਿਹਨਤ ਪੈਂਦੀ ਹੈ। ਇਸ ਗੱਲ ਦਾ ਧਿਆਨ ਰੱਖ ਲਓ। ਬੀਨ ਵਾਲੇ ਬੀਨ ਅੱਧੀ ਇੰਚੀ ਡੂੰਘੀ ਕਰ ਦੇਣ ਤੇ ਗੋਭੀ ਵਾਲੇ ਵੀਰ ਮੇਰੇ 2-3 ਦਿਨ ਦੀ ਬ੍ਰੇਕ ਲਾ ਲੈਣ, ਕਿਉਂਕਿ ਜਦੋਂ ਮੀਂਹ ਪੈ ਜੇ ਤੇ ਉੱਪਰ ਰੇਤਾ ਜਿਹਾ ਚੜ੍ਹ ਜਾਂਦਾ ਹੈ ਤੇ ਬੂਟੇ ਚੰਗੀ ਤਰ੍ਹਾਂ ਤੁਰਦੇ ਨਹੀਂ, ਜੇ ਹਵਾ ਵਗ ਗਈ ਨਾਲ ਤਾਂ ਫਿਰ ਹੋਰ ਦਿੱਕਤ ਆ ਜਿਹੜੀ ਆ ਜਾਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਕਿ ਕਿਸਾਨ ਵੀਰਾਂ ਦਾ ਭਲਾ ਹੋ ਸਕੇ। ਧੰਨਵਾਦ।